ਬਸੰਤ ਬਾਣੀ ਨਾਮਦੇਓ ਜੀ ਕੀ। ਬਸੰਤ ਰਾਗ ਦਾ ਨਾਮ ਹੈ। ਭਗਤ ਨਾਮਦੇਵ ਜੀ ਦੀ ਬਾਣੀ ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਦੇ ਕੋਲੋਂ ਅੰਕਿਤ ਕਰਵਾਉਂਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਇੱਕ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਸਤਿਗੁਰੂ ਦੀ ਕਿਰਪਾ ਸਦਕਾ ਉਸ ਦੀ ਪ੍ਰਾਪਤੀ ਹੁੰਦੀ। ਸਾਹਿਬ ਸੰਕਟ ਵੈ ਸੇਵਕ ਭਜੈ। ਸਾਹਿਬ ਜਿਹੜਾ ਮਾਲਕ ਹੈ, ਜੇ ਉਹ ਸੇਵਕ ਨੂੰ ਪਰਖ ਵਿੱਚ ਪਾਵੇ, ਸੰਕਟ ਵਿੱਚ ਪਾਵੇ, ਉਸ ਵੇਲੇ ਜੇ ਸੇਵਕ ਭੱਜ ਜਾਵੇ ਡਰਦਾ ਹੋਇਆ ਵੀ ਇਹ ਮੈਂ ਨਹੀਂ ਸਹਾਰਨ ਕਰ ਸਕਦਾ, ਮਾਲਕ ਨੇ ਸੇਵਕ ਨੂੰ ਪਰਖਣ ਦੇ ਵਾਸਤੇ ਸੰਕਟ ਵਿੱਚ ਪਾਇਆ, ਦੁੱਖ ਵਿੱਚ ਪਾਇਆ, ਕਸਵੱਟੀ ਦਾ ਤਾਓ ਦੇਣਾ ਕੀਤਾ। ਗੁਰਮੁਖ ਜਨ ਇਸ ਸ਼ਬਦ ਦੇ ਬਾਬਤ ਇਸ ਤਰ੍ਹਾਂ ਕਹਿੰਦੇ ਨੇ ਕਿ ਜਦੋਂ ਮੁਗਲ ਸੁਲਤਾਨ ਨੇ ਭਗਤ ਸਾਹਿਬ ਜੀ ਨੂੰ ਪਕੜ ਲਿਆ ਨਾ, ਤੇ ਭਗਤ ਸਾਹਿਬ ਜੀ ਨੂੰ ਹਾਥੀ ਦੇ ਪੈਰਾਂ ਥੱਲੇ ਰੋਂਦ ਦੇਣ ਦਾ ਹੁਕਮ ਕੀਤਾ ਕਿ ਜਾਂ ਤੇ ਰਾਮ ਦਾ ਨਾਮ ਲੈਣਾ ਛੱਡ ਦੇ ਤੇ ਜਾਂ ਫਿਰ ਹਾਥੀ ਦੇ ਪੈਰਾਂ ਥੱਲੇ ਤੈਨੂੰ ਰੋਂਦਿਆ ਜਾਵੇਗਾ। ਉਸ ਵੇਲੇ ਭਗਤ ਨਾਮਦੇਵ ਜੀ ਦੀ ਮਾਤਾ ਵੀ ਕਹਿਣ ਲੱਗੇ, ਕਹਿੰਦੇ ਕਿ ਪੁੱਤਰ, ਰਾਮ ਤੇ ਅੱਲਾ ਵਿੱਚ ਫਰਕ ਕੋਈ ਨਹੀਂ, ਰਾਮ ਰਾਮ ਕਰਦਾ ਤੂੰ ਮੁਸ਼ਕਲ ਵਿੱਚ ਪੈ ਗਿਆ ਤੇ ਅੱਲਾ ਅੱਲਾ ਕਰਨ ਲੱਗ ਪਾ, ਵਕਤ ਵਿਚਾਰਨਾ ਚਾਹੀਦਾ। ਭਗਤ ਨਾਮਦੇਵ ਜੀ ਕਹਿੰਦੇ ਵੀ ਨਹੀਂ, ਰਾਮ ਤੇ ਅੱਲਾ ਵਿੱਚ ਫਰਕ ਕੋਈ ਨਹੀਂ, ਪਰ ਇਹ ਜਿਹੜੇ ਲੋਕ ਨੇ ਇਹ ਅੱਲਾ ਨੂੰ ਚੰਗਾ ਸਮਝਦੇ ਤੇ ਰਾਮ ਨੂੰ ਮਾੜਾ ਸਮਝਦੇ, ਇਹ ਫਰਕ ਕਰਦੇ ਨੇ। ਇਹ ਧੱਕੇ ਦੇ ਨਾਲ ਮੇਰੇ ਕੋਲੋਂ ਅੱਲਾ ਕਹਾਉਣਾ ਚਾਹੁੰਦੇ, ਇਸ ਤਰ੍ਹਾਂ ਨਹੀਂ ਮੈਂ ਕਵਾਂਗਾ।
ਫਿਰ ਭਗਤ ਸਾਹਿਬ ਜੀ ਨੂੰ ਰੋਂਦਣ ਦੇ ਵਾਸਤੇ ਹਾਥੀ ਅੱਗੇ ਵਧਾਇਆ, ਪਰ ਹਾਥੀ ਨੇ ਭਗਤ ਨਾਮਦੇਵ ਜੀ ਦਾ ਕੁਝ ਨਹੀਂ ਵਿਗਾੜਿਆ। ਇਸ ਤਰ੍ਹਾਂ ਭਗਤ ਸਾਹਿਬ ਜੀ ਨੂੰ ਬਾਅਦ ਵਿੱਚ ਫਿਰ ਉਹਨਾਂ ਦੇ ਸੰਗੀ ਸਾਥੀ ਪੁੱਛਦੇ, ਕਹਿੰਦੇ ਭਗਤ ਜੀ, ਜਦੋਂ ਤੁਹਾਡੇ ਤੇ ਇਸ ਤਰ੍ਹਾਂ ਸੰਕਟ ਆ ਗਿਆ ਵੀ ਜਾਨ ਦਾ ਵੀ ਸੰਕਟ, ਵੀ ਜਾਂ ਇਹ ਕੰਮ ਕਰ ਛੱਡ ਦਿੱਤਾ ਜਾਵੇਗਾ, ਨਹੀਂ ਤੇ ਮਾਰ ਦਿੱਤਾ ਜਾਵੇਗਾ, ਉਦੋਂ ਫਿਰ ਤੁਹਾਡੇ ਮਨ ਦੀ ਅਵਸਥਾ ਕੀ ਸੀ, ਕੀ ਖਿਆਲ ਆਇਆ ਉਦੋਂ ਮਨ 'ਚ? ਕਿਉਂਕਿ ਮਨੁੱਖ ਜਿਹੜਾ ਹੈ ਇਹ ਜਾਨ ਨੂੰ ਤਰਜੀਹ ਦਿੰਦਾ ਨਾ, ਜਾਨ ਨੂੰ ਸਭ ਤੋਂ ਪਿਆਰੀ ਇਹਨੂੰ ਆਪਣੀ ਜਾਨ ਹੁੰਦੀ, ਸਭ ਤੋਂ ਪਿਆਰੀ। ਵੈਸੇ ਤੇ ਹੋਰ ਰਿਸ਼ਤੇਦਾਰ, ਹੋਰ ਰਿਸ਼ਤੇ ਵੀ ਇਹਨੂੰ ਬੜੇ ਪਿਆਰੇ ਲੱਗਦੇ ਨੇ, ਪਰ ਜੇ ਸਭ ਤੋਂ ਪਿਆਰਾ ਕਿਸੇ ਨੂੰ ਕਹੀਏ ਤੇ ਇਹਦੀ ਜਾਨ, ਮਨੁੱਖ ਨੂੰ ਆਪਣੀ ਜਾਨ ਤੋਂ ਪਿਆਰਾ ਕੁਛ ਨਹੀਂ ਦਿੰਦਾ। ਇਹਨੂੰ ਮਾਂ ਪਿਓ ਵੀ ਪਿਆਰੇ ਲੱਗਦੇ ਨੇ, ਪਰ ਜਦੋਂ ਜਾਨ ਤੇ ਬਣੀ ਹੋਵੇ ਉਹਨਾਂ ਨੂੰ ਵੀ ਛੱਡ ਹੀ ਦਿੰਦਾ, ਕਈ ਵਾਰਾਂ ਛੱਡ ਦਿੰਦਾ ਵੀ ਨਹੀਂ। ਫਿਰ ਇਹਨੂੰ ਆਪਣੇ ਬੱਚੇ ਬੜੇ ਪਿਆਰੇ ਨੇ, ਬੱਚੇ ਕਈ ਵਾਰਾਂ ਬੱਚਿਆਂ ਦੀ ਖਾਤਰ ਮਾਂ ਪਿਓ ਨੂੰ ਛੱਡ ਦਿੰਦਾ, ਬੱਚਿਆਂ ਦਾ ਮੋਹ ਇੰਨਾ, ਬੱਚੇ ਬੜੇ ਪਿਆਰੇ ਨੇ। ਪਰ ਕਈ ਵਾਰ ਇਹੋ ਜਿਹਾ ਸਮਾਂ ਵੀ ਆ ਜਾਂਦਾ, ਜਿਵੇਂ ਸਿਆਣਿਆਂ ਨੇ ਅਖਾਣ ਬਣਾਇਆ ਵੀ ਇਹੋ ਜਿਹਾ ਸਮਾਂ ਆ ਗਿਆ ਮਾਵਾਂ ਨੇ ਪੁੱਤ ਨਹੀਂ ਸੰਭਾਲੇ। ਉਹ ਵੀ ਚਾਹੁੰਦੀ ਹੈ ਵੀ ਜੇ ਹੁਣ ਆਪਣੇ ਬੱਚੇ ਨੂੰ ਸਾਂਭਣ 'ਚ ਲੱਗ ਗਈ ਤੇ ਮੇਰੀ ਜਾਨ ਨਹੀਂ ਬਚਣੀ। ਜਦੋਂ ਆਪਣੀ ਜਾਨ ਤੇ ਬਣਦੀ ਹੈ ਨਾ, ਉਦੋਂ ਬੱਚਿਆਂ ਨੂੰ ਵੀ ਤਿਆਗ ਦਿੰਦੇ ਨੇ ਆਪਣੀ ਜਾਨ, ਆਪਣਾ ਸਰੀਰ ਬਚਾਉਣ ਵਾਸਤੇ। ਕਈ ਵਾਰ ਇਸ ਤਰ੍ਹਾਂ ਦਾ ਹੋ ਜਾਂਦਾ। ਫੇਰ ਕੀ ਹੁੰਦਾ ਹੈ, ਕਈ ਵਾਰਾਂ ਇਸ ਤਰ੍ਹਾਂ ਦਾ ਵੀ ਸਮਾਂ ਬਣ ਜਾਂਦਾ ਹੈ ਵੀ ਡਾਕਟਰ ਕਹਿ ਦਿੰਦਾ ਵੀ ਆਹ ਜਿਹੜਾ ਤੇਰਾ ਸਰੀਰ ਦੀ ਅੰਗ ਆ ਨਾ, ਤੇਰੇ ਸਰੀਰ ਦਾ ਇਹ ਲੱਤ ਜਾਂ ਆਹ ਬਾਂਹ ਕੱਟਣੀ ਪੈਣੀ ਊ, ਹੈ ਤੇ ਆਪਣੀ ਆ ਨਾ ਇਹਦੀ, ਤੇ ਆਪਣੀ ਜਾਨ ਬਚਾਉਣ ਦੇ ਵਾਸਤੇ ਉਹ ਕਹਿੰਦੇ ਜੇ ਨਾ ਕੱਟੀ ਤੇ ਜਾਨ ਨੂੰ ਖਤਰਾ। ਆਪਣੀ ਜਾਨ ਬਚਾਉਣ ਦੇ ਵਾਸਤੇ ਸਰੀਰ ਦਾ ਅੰਗ ਵੀ ਕਟਾ ਲੈਂਦਾ ਜੇ, ਉਹ ਵੀ ਪਾਸੇ ਕਰ ਦਿੰਦਾ।
ਜਾਨ ਇੰਨੀ ਪਿਆਰੀ ਆ, ਇੰਨੀ ਪਿਆਰੀ ਵੀ ਜਾਨ ਬਚਾਉਣ ਵਾਸਤੇ ਕੁਝ ਵੀ ਕਰ ਦਿੰਦਾ, ਆਪਣੇ ਪਰਿਵਾਰ ਨੂੰ, ਰਿਸ਼ਤੇਦਾਰਾਂ ਨੂੰ ਵੀ ਛੱਡ ਦਿੰਦਾ, ਮਾਂ ਪਿਓ ਨੂੰ ਵੀ ਛੱਡ ਦਿੰਦਾ, ਇੱਥੋਂ ਤੱਕ ਆਪਣੇ ਬੱਚਿਆਂ ਨੂੰ ਵੀ ਛੱਡ ਦਿੰਦਾ, ਇੱਥੋਂ ਤੱਕ ਕਿ ਸਰੀਰ ਦਾ ਅੰਗ ਵੀ ਕਟਾਉਣਾ ਪਵੇ ਤੇ ਕਹਿੰਦਾ ਕੱਟ ਦਿਓ, ਜਾਨ ਬਚਣੀ ਚਾਹੀਦੀ ਆ, ਜਾਨ ਇੰਨੀ ਪਿਆਰੀ ਆ। ਤੇ ਭਗਤ ਜੀ, ਜਦੋਂ ਤੁਹਾਨੂੰ ਸੰਕਟ ਵਿੱਚ ਉਦੋਂ ਪਾਇਆ ਗਿਆ, ਪਰਮੇਸ਼ਰ ਨਹੀਂ ਪਾਇਆ, ਤੇ ਉਦੋਂ ਫਿਰ ਮਨ ਵਿੱਚ ਕੀ ਖਿਆਲ ਆਇਆ ਵੀ ਜਾਨ ਬਚਾਉਣੀ ਚਾਹੀਦੀ ਆ, ਜਾਨ ਤੇ ਪਿਆਰੀ ਬੜੀ ਹੈ। ਤੇ ਭਗਤ ਨਾਮਦੇਵ ਜੀ ਕਹਿੰਦੇ, ਪਿਆਰਿਓ, ਸਾਹਿਬ ਸੰਕਟ ਵੈ ਸੇਵਕ ਭੱਜੈ, ਮਾਲਕ ਪਾਵੇ ਸੇਵਕ ਨੂੰ ਸੰਕਟ ਵਿੱਚ, ਦੁੱਖ ਵਿੱਚ, ਤੇ ਸੇਵਕ ਆਖੇ ਵੀ ਮੇਰੇ ਕੋਲੋਂ ਇਹ ਦੁੱਖ ਨਹੀਂ ਸਹਾਰਿਆ ਜਾਂਦਾ, ਤੇਰੇ ਕੋਲੋਂ ਸੁੱਖ ਮਿਲਦੇ ਆ ਤੇ ਤੇਰਾ ਸੇਵਕ, ਤੇਰੇ ਕੋਲੋਂ ਮਾਇਆ ਮਿਲੇ ਤੇ ਤੇਰਾ ਸੇਵਕ, ਤੇਰੇ ਕੋਲੋਂ ਵਡਿਆਈ ਮਿਲੇ ਤੇ ਤੇਰਾ ਸੇਵਕ, ਤੇਰੇ ਕੋਲੋਂ ਪਦਾਰਥ ਮਿਲਣ ਤੇ ਤੇਰਾ ਸੇਵਕ, ਤੇ ਜੇ ਆ ਦੁੱਖ ਦੇ ਦਿੱਤਾ ਈ ਤੇ ਇਹ ਨਹੀਂ ਉਹ ਮੇਰੇ ਤੋਂ ਝੱਲਿਆ ਜਾਂਦਾ, ਮੈਂ ਛੱਡ ਕੇ ਚੱਲਿਆ, ਮੈਂ ਚੱਲਿਆ ਹੀ। ਭਗਤ ਸਾਹਿਬ ਕਹਿੰਦੇ ਜਿਹੜਾ ਇਹੋ ਜਿਹਾ ਸੇਵਕ ਹੁੰਦਾ ਨਾ, ਸਾਹਿਬ ਮਾਲਕ ਨੇ ਦੁੱਖ ਦਿੱਤਾ, ਸੰਕਟ ਵਿੱਚ ਪਾਇਆ ਤੇ ਭੱਜ ਗਿਆ, ਡਰਦਾ ਹੋਇਆ ਭੱਜ ਗਿਆ, ਕਹਿੰਦਾ ਨਹੀਂ ਹੁਣ ਨਹੀਂ ਸੇਵਾ ਹੋਣੀ, ਹੁਣ ਨਹੀਂ ਨਿਭਣਾ ਨਾਲ ਤੁਹਾਡੇ, ਹੁਣ ਨਹੀਂ ਗੱਲ ਬਣਨੀ ਆਪਣੇ ਕੋਲੋਂ। ਇਹੋ ਜਿਹਾ ਜਿਹੜਾ ਸੇਵਕ ਹੈ, ਚਿਰੰ ਕਾਲ ਨਾ ਜੀਵੈ, ਬਹੁਤਾ ਲੰਮਾ ਸਮਾਂ ਨਹੀਂ ਉਹ ਜੀਂਦਾ, ਬਹੁਤਾ ਚਿਰ ਨਹੀਂ ਜੇ ਕੱਢਦਾ ਉਹ। ਦੋ ਕੁੱਲ ਲੱਜੈ, ਦੋਵਾਂ ਕੁੱਲਾਂ ਨੂੰ ਲੱਜਾ ਲਾ ਲੈਂਦਾ, ਦੋਵਾਂ ਕੁੱਲਾਂ ਨੂੰ, ਨਾਨਕਿਆਂ ਤੇ ਦਾਦਕਿਆਂ ਕਹਿੰਦੇ ਫਲਾਣੇ ਦਾ ਦੋਹਤਾ ਓਏ ਦਗਾ ਦੇ ਆਇਆ ਈ, ਭੱਜ ਆਇਆ ਨਾ ਦੁਨੀ ਚੰਦ। ਠੀਕ ਹੈ ਵੀ ਉਹਦੇ ਪੋਤਰਿਆਂ ਨੇ ਮੁੜ ਕੇ ਜਾ ਕੇ ਅਨੰਦਪੁਰ ਸਾਹਿਬ ਸਤਿਗੁਰੂ ਜੀ ਦੇ ਕੋਲ ਬਹਾਦਰੀ ਦੇ ਕਾਰਨਾਮੇ ਕੀਤੇ, ਜੰਗ ਦੇ ਵਿੱਚ ਆਪਣੇ ਦਾਦੇ ਦੀ ਗਲਤੀ ਨੂੰ ਸਹਾਰਿਆ, ਪਰ ਦੁਨੀ ਚੰਦ ਤੇ ਕਲੰਕ ਲਵਾ ਬੈਠਾ ਨਾ। ਤੇ ਭਗਤ ਸਾਹਿਬ ਕਹਿੰਦੇ ਦੋਵਾਂ ਕੁੱਲਾਂ ਨੂੰ ਲੱਜਾ ਲਾਉਂਦਾ, ਦੋਵਾਂ ਕੁੱਲਾਂ ਨੂੰ, ਨਾਨਕਿਆਂ ਦੀਆਂ ਨੂੰ ਤੇ ਦਾਦਕਿਆਂ ਦੀ, ਫਲਾਣੇ ਦਾ ਪੁੱਤ ਫਲਾਣੇ ਦਾ ਪੋਤਰਾ ਹੀ ਆ ਵੇਖ ਭੱਜ ਆਇਆ ਈ, ਆ ਫਲਾਣੇ ਦਾ ਦੋਹਤਰਾ ਈ। ਦੋਵਾਂ ਕੁੱਲਾਂ ਨੂੰ ਲੱਜ ਲਾਉਂਦਾ ਉਹ ਮਨੁੱਖ ਜਿਹੜਾ ਮਾਲਕ ਸੰਕਟ ਦੇਵੇ ਤੇ ਸੰਕਟ ਵਿੱਚ ਭੱਜ ਜਾਵੇ।
ਬਹੁਤਾ ਲੰਮਾ ਸਮਾਂ ਜਿਉਂਦਾ ਵੀ ਨਹੀਂ ਉਹ। ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਚੱਲਦੇ ਚੱਲਦੇ ਪਹੁੰਚੇ ਕਨੇਰ ਪਿੰਡ। ਗਨੀ ਖਾਨ, ਨਬੀ ਖਾਂ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਨੇ ਸਤਿਗੁਰੂ ਜੀ ਦਾ ਪਲੰਘਾ ਚੁੱਕਿਆ। ਸਤਿਗੁਰੂ ਜੀ ਉੱਚ ਦੇ ਪੀਰ ਦੇ ਸਰੂਪ ਵਿੱਚ ਭਾਈ ਦਇਆ ਸਿੰਘ ਜੀ ਦੇ ਹੱਥਾਂ ਵਿੱਚ ਮੋਰ ਦੇ ਖੰਭਾਂ ਵਾਲਾ ਚੌਰ ਹੈ, ਉਹ ਕਰਦੇ ਨੇ। ਇੱਥੇ ਰਹਿੰਦਾ ਸੀ ਗੁਰੂ ਕਾ ਸਿੱਖ ਫੱਤਾ, ਉਹਦਾ ਨਾਮ ਫੱਤਾ। ਇਹਨੂੰ ਪਤਾ ਲੱਗਾ ਤੇ ਮਿਲਣ ਵਾਸਤੇ ਗਿਆ, ਪਛਾਣਿਆ ਸਤਿਗੁਰੂ ਜੀ ਨੂੰ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੂੰ ਕਹਿੰਦਾ, ਜੀ ਕੋਈ ਸੇਵਾ ਕਰਾਂ ਆਖੋ ਤੇ ਜਲ ਪਾਣੀ ਲਿਆਵਾਂ ਕੋਈ ਤਿਆਰ ਕਰਾ ਕੇ। ਸਤਿਗੁਰੂ ਜੀ ਕਹਿੰਦੇ, ਫੱਤਿਆ ਤੇਰੇ ਕੋਲ ਘੋੜੀ ਹੈਗੀ ਆ, ਸਾਨੂੰ ਘੋੜੀ ਦੇ, ਅਸੀਂ ਕੁਝ ਦੂਰੀ ਤੱਕ ਜਾਵਾਂਗੇ, ਫਿਰ ਵਾਪਸ ਕਰ ਦਿਆਂਗੇ, ਤੇਰੀ ਘੋੜੀ ਤੇਰੇ ਕੋਲ ਭੇਜ ਦੇਵਾਂਗੇ। ਮਾਲਕ ਨੇ ਪਰਖ ਵਿੱਚ ਪਾਇਆ ਤੇ ਫੱਤਾ ਜਿਹੜਾ ਸੀ ਨਾ ਫੱਤਾ, ਕਹਿੰਦਾ ਜੀ ਸੱਤ ਬਚਨ ਹੁਣੇ ਲੈ ਕੇ ਆਉਣਾ। ਕਈਆਂ ਦਾ ਸੁਭਾਅ ਹੁੰਦਾ ਮੂੰਹ ਤੇ ਜਵਾਬ ਦੇਣਾ ਨਹੀਂ ਤੇ ਕਰਨਾ ਕੱਖ ਵੀ ਨਹੀਂ। ਚਲੇ ਗਿਆ ਤੇ ਰਾਹ ਵਿੱਚ ਸੋਚਦਾ ਜਾਂਦਾ ਵੀ ਘੋੜੀ ਮਹਿੰਗੀ ਬੜੀ ਹੈ, ਇਹਨਾਂ ਨੂੰ ਦੇ ਦਿੱਤੀ। ਅੱਗੇ ਜੰਗ ਦੇ ਮੈਦਾਨ ਵਿੱਚੋਂ ਨਿਕਲ ਕੇ ਆਏ, ਫੌਜ ਇਹਨਾਂ ਦੇ ਪਿੱਛੇ ਲੱਗੀ, ਕੀ ਪਤਾ ਇਹਨਾਂ ਕਿੱਧਰ ਨੂੰ ਚਲੇ ਜਾਣਾ, ਮੁੜ ਕੇ ਵਾਪਸ ਵੀ ਕਰਨੀ ਕਿ ਨਹੀਂ, ਇੰਨੀ ਮਹਿੰਗੀ ਘੋੜੀ ਦੇਣ ਦੀ ਸਮਰੱਥਾ ਨਹੀਂ ਮੇਰੇ ਵਿੱਚ। ਘਰੇ ਗਿਆ ਤੇ ਇੱਕ ਛੋਟੀ ਵਛੇਰੀ ਸੀ, ਉਹਦੇ ਉੱਤੇ ਕਾਠੀ ਪਾਈ ਤੇ ਸਤਿਗੁਰੂ ਜੀ ਦੇ ਕੋਲ ਲੈ ਆਇਆ। ਸਤਿਗੁਰੂ ਜੀ ਕਹਿੰਦੇ, ਆਹ ਕੀ ਕਰਦਾ ਹੈ, ਮਖੌਲ ਕਰਦਾ ਹੈ, ਫੱਤਿਆ ਇਹ ਤੇ ਸਵਾਰੀ ਜੋਗੀ ਨਹੀਂ। ਫੱਤਾ ਕਹਿੰਦਾ, ਮਹਾਰਾਜ ਦੂਜੀ ਘੋੜੀ ਘਰੇ ਨਹੀਂ, ਸੱਚੇ ਪਾਤਸ਼ਾਹ ਜੀ ਤੁਹਾਡੇ ਆਉਣ ਤੋਂ ਪਹਿਲਾਂ ਮੇਰਾ ਜਵਾਈ ਆਇਆ ਸੀ, ਉਹ ਕਾਠੀ ਪਾ ਕੇ ਤੇ ਘੋੜੀ ਲੈ ਗਿਆ, ਹਜੇ ਤੱਕ ਮੁੜਿਆ ਨਹੀਂ, ਪਤਾ ਨਹੀਂ ਕਦੋਂ ਕੁ ਆਵੇ ਤੇ ਕਿੰਨਾ ਕੁ ਉਹਨੂੰ ਸਮਾਂ ਲੱਗ ਜਾਵੇ, ਤੇ ਤੁਸੀਂ ਇੰਨਾ ਚਿਰ ਤੱਕ ਰੁਕਣਾ ਨਹੀਂ, ਇਸ ਕਰਕੇ ਇਹੋ ਹੀ ਲੈ ਲਓ। ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕਹਿੰਦੇ ਫਤਿਆ ਝੂਠ ਨਾ ਬੋਲ, ਛਲ ਨਾ ਕਰ, ਟਾਲਾ ਨਾ ਕਰ। ਪਰ ਫੱਤੇ ਨੇ ਫੇਰ ਵੀ ਗੁਰੂ ਸਾਹਿਬ ਨੂੰ ਨਹੀਂ ਸਮਝਿਆ ਵੀ ਇਹ ਤੇ ਅੰਦਰ ਦੀ ਵੀ ਜਾਣਦੇ ਨੇ। ਕਹਿੰਦਾ ਨਹੀਂ ਮਹਾਰਾਜ, ਮੈਂ ਟਾਲਾ ਥੋੜੀ ਕਰਦਾ, ਮੈਂ ਝੂਠ ਨਹੀਂ ਬੋਲਦਾ, ਇਸੇ ਤਰ੍ਹਾਂ ਹੀ ਆ। ਮੇਰਾ ਜਵਾਈ ਲੈ ਗਿਆ ਘੋੜੀ ਤੇ ਪਤਾ ਨਹੀਂ ਕਦੋਂ ਮੁੜੇ। ਤੇ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਹਿਣ ਲੱਗੇ ਆ ਘੋੜੀ ਵਾਸਤੇ ਝੂਠ ਬੋਲੀ ਜਾਨਾ, ਫਤਿਆ ਤੂੰ ਵੀ ਨਹੀਂ ਤੇ ਘੋੜੀ ਵੀ ਨਹੀਂ।
ਚਲੇ ਗਿਆ ਵਾਪਸ ਤੇ ਮਨ ਵਿੱਚ ਸੋਚਦਾ ਜਾਂਦਾ ਵੀ ਮੈਂ ਚੰਗਾ ਦਾਅ ਖੇਡਿਆ ਗੁਰੂ ਨਾਲ, ਚੰਗਾ ਦਾਅ ਖੇਡਿਆ, ਘੋੜੀ ਬਚਾ ਲਈ, ਨਹੀਂ ਤੇ ਲੈ ਜਾਂਦੇ ਤੇ ਇਹਨਾਂ ਕੀ ਪਤਾ ਮੋੜਨੀ ਮੁੜ ਕੇ ਕਿ ਨਹੀਂ। ਘਰੇ ਗਿਆ ਜਿੱਥੇ ਘੋੜੀ ਬੱਧੀ ਹੋਈ ਸੀ, ਅੰਦਰ ਘੋੜੀ ਡਿੱਗੀ ਹੋਈ। ਇਹਨੇ ਸੋਚਿਆ ਵੀ ਸ਼ਾਇਦ ਘੋੜੀ ਬੈਠੀ ਆ, ਤੇ ਘੋੜੀ ਨੂੰ ਲੜ ਗਿਆ ਸੀ ਸੱਪ। ਉਹ ਸੱਪ ਲੜਨ ਕਰਕੇ ਮਰ ਗਈ। ਇਹਨੇ ਬੈਠੀ ਸਮਝ ਕੇ ਉਹਦੇ ਲਾਗੇ ਜਾ ਕੇ ਗੋਡਾ ਮਾਰਿਆ ਉਹਨੂੰ ਉਠਾਉਣ ਵਾਸਤੇ ਵੀ ਉੱਠੇਗੀ। ਉਹ ਜਿਹੜਾ ਸੱਪ ਘੋੜੀ ਨੂੰ ਲੜਿਆ ਸੀ ਉਹ ਵੀ ਉੱਥੇ ਹੀ ਸੀ, ਉਹ ਫੱਤੇ ਨੂੰ ਵੀ ਲੜ ਗਿਆ ਤੇ ਘੜੀ ਦੇ ਵਿੱਚ ਹੀ ਫੱਤਾ ਵੀ ਚੜ੍ਹਾਈ ਕਰ ਗਿਆ, ਮਰ ਗਿਆ। ਜਾਨ ਵੀ ਗਈ, ਘੋੜੀ ਵੀ ਗਈ, ਗੁਰੂ ਦੀ ਖੁਸ਼ੀ ਵੀ ਨਾ ਲੈ ਸਕਿਆ। ਤਾਂ ਕਰਕੇ ਭਗਤ ਨਾਮਦੇਵ ਜੀ ਕਹਿੰਦੇ ਚਿਰੰਕਾਲ ਨਾ ਜੀਵੈ। ਮਾਲਕ ਨੇ ਕਸ਼ਟ ਵਿੱਚ ਪਾਇਆ, ਪਰਖਣ ਵਾਸਤੇ ਪਰਖ ਵਿੱਚ ਪਾਇਆ, ਦੁੱਖ ਦਿੱਤਾ ਤੇ ਭੱਜ ਗਿਆ, ਦੌੜ ਗਿਆ, ਬਹੁਤਾ ਸਮਾਂ ਨਹੀਂ ਜਿਉਂਦਾ। ਦੋ ਕੁੱਲ ਲੱਜੈ, ਦੋਵਾਂ ਕੁੱਲਾਂ ਨੂੰ ਲੱਜ ਲਾ ਜਾਂਦਾ, ਕਲੰਕ ਲਾ ਜਾਂਦਾ। ਤੇ ਭਗਤ ਸਾਹਿਬ ਜੀ ਕਹਿੰਦੇ ਮੇਰੇ ਮਨ ਦੀ ਅਵਸਥਾ ਤੁਹਾਨੂੰ ਦੱਸਾਂ, ਤੇਰੀ ਭਗਤ ਨਾ ਛੋਡੋ, ਮੈਂ ਤੇਰੀ ਭਗਤ ਨਹੀਂ, ਭਗਤੀ ਨਹੀਂ ਛੱਡਣੀ, ਮੈਂ RAM ਦਾ ਨਾਮ ਨਹੀਂ ਛੱਡਣਾ, ਮੈਂ RAM RAM ਕਹੀ ਜਾਣਾ। ਭਾਵੈ ਲੋਗ ਹੱਸੈ, ਭਾਵੇਂ ਇਹ ਲੋਕ ਮੇਰੇ ਤੇ ਹੱਸੀ ਜਾਣ, ਮਖੌਲ ਕਰੀ ਜਾਣ, ਕਰਦੇ ਨੇ ਨਾ ਮਖੌਲ, ਕਿ ਬਾਦਸ਼ਾਹ ਕਹਿੰਦਾ ਵੀ RAM ਦਾ ਨਾਮ ਛੱਡ ਕੇ ਅੱਲਾ ਅੱਲਾ ਕਰਨ ਲੱਗ ਪਾ, ਜਾਨ ਬਚ ਜਾਊ। ਇਹ ਹੱਸਦੇ ਨੇ ਵੀ ਨਾਮਦੇਵ ਕਿੱਡਾ ਪਾਗਲ ਆ, RAM ਦਾ ਨਾਂ ਛੱਡ ਕੇ ਅੱਲਾ ਅੱਲਾ ਕਹਿਣ ਨਾਲ ਹੀ ਜਾਨ ਬਚ ਜਾਣੀ, ਤੇ ਬਚਾਉਂਦਾ ਕਿਉਂ ਨਹੀਂ? ਇਹ ਕਿਹੜੀ ਜਿੱਦ ਵਿੱਚ ਪਿਆ, ਕਿਹੜੇ ਹੱਠ ਵਿੱਚ ਪਿਆ ਇਹ ਪਾਗਲ? ਤੇ ਮੈਨੂੰ ਮਖੌਲ ਕਰਦੇ ਨੇ, ਹੱਸਦੇ ਨੇ, ਟਿਚਰਾਂ ਕਰਦੇ। ਤੇ ਭਗਤ ਸਾਹਿਬ ਕਹਿੰਦੇ ਭਾਵੇਂ ਹੱਸਦੇ, ਮਖੌਲ ਕਰਦੇ, ਟਿਚਰਾਂ ਕਰਦੇ, ਪਰ ਮੈਂ ਤੇਰੀ ਭਗਤੀ ਨਹੀਂ ਛੱਡਣੀ, ਜੋ ਮਰਜ਼ੀ ਹੋ ਜਾਵੇ। ਪਿੰਡ ਪੜੈ ਤੋ ਹਰ ਗੁਣ ਗਾਓ, ਸਰੀਰ ਮਰ ਕੇ ਧਰਤੀ ਤੇ ਡਿੱਗ ਪਵੇ ਡਿੱਗ ਪਵੇ, ਪਰ ਮੈਂ RAM ਦੇ ਨਾਮ ਦੇ ਗੁਣ ਗਾਉਣੇ। ਤੇਰੀ ਭਗਤ ਨਾ ਛੋਡੋ ਭਾਵੈ ਲੋਗ ਹੱਸੈ, ਭਾਵੇਂ ਲੋਕ ਹੱਸੀ ਜਾਣ, ਮਖੌਲ ਕਰੀ ਜਾਣ, ਮੈਂ ਤੇਰੀ ਬੰਦਗੀ ਨਹੀਂ ਛੱਡਾਂਗਾ। ਚਰਨ ਕਮਲ ਮੇਰੇ ਹੀਅਰੇ ਬਸੈ, ਕਿਉਂਕਿ ਤੇਰੇ ਚਰਨ ਕਮਲ, ਸੁੰਦਰ ਚਰਨ ਕਮਲ ਮੇਰੇ ਹਿਰਦੇ ਵਿੱਚ ਵਸਦੇ ਨੇ। ਹੁਣ ਮੇਰਾ ਪਿਆਰ ਤੇਰੇ ਚਰਨਾਂ ਕਮਲਾਂ ਦੇ ਨਾਲ। ਵੇਖੋ, ਮਨੁੱਖ ਨੂੰ ਸਭ ਤੋਂ ਪਿਆਰੀ ਆਪਣੀ ਜਾਨ ਆ। ਜਾਨ ਦੇ ਵਾਸਤੇ ਪਰਿਵਾਰ ਛੱਡ ਦਿੰਦਾ, ਬੱਚੇ ਛੱਡ ਦਿੰਦਾ, ਆਪਣੇ ਸਰੀਰ ਦਾ ਅੰਗ ਵੀ ਕਟਾ ਲੈਂਦਾ ਵੀ ਜਾਨ ਬਚਣੀ ਚਾਹੀਦੀ ਹੈ। ਪਰ ਜਦੋਂ ਰੱਬ ਦੇ ਪਿਆਰੇ ਦਾ ਪਿਆਰ ਪਰਮੇਸ਼ਰ ਦੇ ਨਾਲ ਹੋ ਜਾਵੇ ਨਾ, ਫਿਰ ਸਭ ਤੋਂ ਪਿਆਰਾ ਉਹਨਾਂ ਨੂੰ ਪਰਮੇਸ਼ਰ ਲੱਗਦਾ। ਪਰਮੇਸ਼ਰ ਦੇ ਵਾਸਤੇ ਸਭ ਤੋਂ ਪਿਆਰੀ ਜਾਨ ਵੀ ਕੁਰਬਾਨ ਕਰ ਦਿੰਦੇ, ਕਹਿੰਦੇ ਵੀ ਵਾਰ ਨਹੀਂ ਪਵੇ ਤੇ ਕੋਈ ਗੱਲ ਨਹੀਂ। ਉਹਨਾਂ ਦਾ ਪਿਆਰ ਇਹੋ ਜਿਹਾ।
ਐਸਾ ਉਹਨਾਂ ਦਾ ਪਿਆਰ ਚਰਨਾਂ ਕਮਲਾਂ ਦੇ ਨਾਲ। ਤੇ ਕਿੰਨਾ ਕੁ ਪਿਆਰ ਭਗਤ ਜੀ ਨੇ ਇੱਕ ਪ੍ਰਮਾਣ ਦਿੱਤਾ ਵੀ ਕਿੰਨਾ ਕੁ ਪਿਆਰ ਭਗਤ ਜੀ ਨੇ ਪ੍ਰਮਾਣ ਦਿੱਤਾ। ਰਹਾਓ, ਰਹਾਓ ਦਾ ਵਿਸ਼ਰਾਮ ਦੇ ਕੇ ਕਹਿੰਦੇ ਜੈਸੇ ਆਪਣੇ ਧਨਹਿ ਪ੍ਰਾਨੀ ਮਰਨ ਮਾਂਡੈ। ਕਈ ਜਿਹੜੇ ਕੰਜੂਸ ਬੰਦੇ ਹੁੰਦੇ ਨਾ, ਕੰਜੂਸ, ਉਹਨਾਂ ਦੀ ਬਿਰਤੀ ਇਹੋ ਜਿਹੀ ਹੁੰਦੀ ਵੀ ਉਹ ਆਪਣੀ ਜਾਨ ਨਾਲੋਂ ਵੀ ਮਾਇਆ ਨੂੰ ਜ਼ਿਆਦਾ ਪਿਆਰ ਕਰਦੇ। ਵੈਸੇ ਤੇ ਮਨੁੱਖ ਆਪਣੀ ਜਾਨ ਨੂੰ ਜ਼ਿਆਦਾ ਪਿਆਰ ਕਰਦਾ ਨਾ, ਪਰ ਜਿਹੜਾ ਕੰਜੂਸ ਹੁੰਦਾ ਉਹ ਜਾਨ ਨਾਲੋਂ ਵੀ ਮਾਇਆ ਨੂੰ ਜ਼ਿਆਦਾ ਅਹਿਮੀਅਤ ਦਿੰਦਾ, ਉਹ ਮਾਇਆ ਨੂੰ ਜ਼ਿਆਦਾ ਪਿਆਰ ਕਰਦਾ। ਕੰਜੂਸ ਬੰਦਾ ਦਵਾਈ ਲੈਣ ਤੋਂ ਬਿਨਾਂ ਬਿਮਾਰ ਹੋ ਕੇ ਮਰ ਭਾਵੇਂ ਜਾਵੇ, ਪੈਸਾ ਨਹੀਂ ਖਰਚਦਾ, ਕਿਉਂਕਿ ਉਹਦੇ ਪ੍ਰੀਤ ਜੋ ਹੋਈ ਉਹਦੀ, ਉਹਦਾ ਪਿਆਰ ਮਾਇਆ ਦੇ ਨਾਲ। ਕਹਿੰਦਾ ਜਾਨ ਚਲਦੀ ਜਾਂਦੀ ਰਵੇ ਤੇ ਇੱਕ ਨਾ ਇੱਕ ਦਿਨ ਜਾਣੀ ਹੈ, ਮਾਇਆ ਨਹੀਂ ਜਾਣੀ ਚਾਹੀਦੀ। ਭਗਤ ਸਾਹਿਬ ਜੀ ਨੇ ਪ੍ਰਮਾਣ ਦਿੱਤਾ, ਜੈਸੇ ਆਪਣੇ ਧਨਹਿ ਪ੍ਰਾਨੀ ਮਰਨ ਮੰਡੈ, ਜਿਵੇਂ ਆਪਣੇ ਧਨ ਨੂੰ ਬਚਾਉਣ ਵਾਸਤੇ ਪ੍ਰਾਣੀ ਮਨੁੱਖ ਜਿਹੜਾ ਮਰਨ ਮੰਡ ਲੈਂਦਾ, ਮੌਤ ਸਹੇੜ ਲੈਂਦਾ, ਪਰ ਮਾਇਆ ਨਹੀਂ ਤਿਆਗਦਾ। ਇਹ ਕੰਜੂਸ ਦੀ ਗੱਲ ਹੈ। ਕੰਜੂਸ ਮੌਤ ਸਹੇੜ ਲੈਂਦਾ ਪਰ ਮਾਇਆ ਨਹੀਂ ਤਿਆਗਦਾ। ਕਹਿੰਦਾ ਇਹ ਨਹੀਂ ਛੱਡਣੀ, ਇਹਦੇ ਤੋਂ ਬਿਨਾਂ ਤੇ ਗੁਜ਼ਾਰਾ ਹੀ ਨਹੀਂ। ਮਰਨੀ ਮਰ ਜਾਂਦਾ ਪਰ ਰੁਪਈਆ ਨਹੀਂ ਜੇਬ ਚੋਂ ਕੱਢਦਾ। ਅੱਜ ਇਹੋ ਜਿਹਾ ਦੌਰ ਚੱਲਦਾ ਪਿਆ, ਰਾਹ 'ਚ ਕੋਈ ਘੇਰ ਲੈਂਦਾ, ਕਹਿੰਦਾ ਕੱਢ ਦੇ ਜੋ ਹੈਗਾ ਹੀ। ਕਈ ਤੇ ਕਹਿੰਦੇ ਜਾਨ ਬਚਾਉਣੀ ਆ, ਦਫਾ ਕਰੋ ਇਹਨਾਂ ਨੂੰ, ਦੇ ਦਿਓ ਜਿਹੜਾ ਦੋ ਚਾਰ ਸੌ ਹੈਗਾ, ਮਾਰੋ ਮੱਥੇ, ਜਾਓ ਭਾਊ। ਕਈ ਕਹਿੰਦੇ ਨਾ, ਮੈਂ ਨਹੀਂ ਛੱਡਣਾ ਜੋ ਕੁਝ ਹੈਗਾ, ਉਹ ਮਾਰ ਭਾਵੇਂ ਦੇਣ, ਨਹੀਂ ਤਿਆਗਦੇ। ਜਿਹਨੂੰ ਮਾਇਆ ਦੇ ਨਾਲ ਇੰਨਾ ਪਿਆਰ ਆ, ਉਹ ਜਾਨ ਭਾਵੇਂ ਤਿਆਗ ਦੇਵੇ, ਮਾਇਆ ਨਹੀਂ ਤਿਆਗਦਾ। ਕੰਜੂਸ ਬੰਦੇ ਦੀ ਇਹ ਗੱਲ ਇਹੋ ਜਿਹੀ ਹੈ। ਕੰਜੂਸ ਜਿਸ ਤਰ੍ਹਾਂ ਆਪਣੇ ਧਨ ਨੂੰ ਬਚਾਉਣ ਵਾਸਤੇ, ਆਪਣੀ ਮਾਇਆ ਨੂੰ ਬਚਾਉਣ ਵਾਸਤੇ ਪ੍ਰਾਣੀ ਜਿਹੜਾ ਹੈ ਮਰਨ ਮੰਡ ਲੈਂਦਾ, ਮੌਤ ਸਹੇੜ ਲੈਂਦਾ, ਤੈਸੇ ਸੰਤ ਜਨਾ, ਰੱਬ ਦੇ ਪਿਆਰਿਆਂ ਦੀ ਹਾਲਤ ਇਹੋ ਜਿਹੀ ਆ, ਉਹ ਵੀ ਕੰਜੂਸ ਨੇ। ਮਹਾਰਾਜ ਫਿਰ ਫਰਕ ਕੀ ਹੋਇਆ? ਸਤਿਗੁਰੂ ਕਹਿੰਦੇ ਨਹੀਂ ਫਰਕ ਆ, ਇਹ ਮਾਇਆ ਦੀ ਕੰਜੂਸੀ ਕਰਦਾ ਹੈ, ਉਹ ਪਰਮੇਸ਼ਰ ਦੇ ਨਾਮ ਦੀ ਕਰਦੇ। ਕਹਿੰਦੇ ਜਿਵੇਂ ਇਹ ਵੱਧ ਤੋਂ ਵੱਧ ਆਂਦਾ ਨਾ, ਇਕੱਠੀ ਹੋ ਜਾਵੇ, ਵੱਧ ਤੋਂ ਵੱਧ ਜੋੜ ਲਵਾਂ, ਇੱਥੋਂ ਵੀ ਬਚਾ ਲਵਾਂ। ਪੈਸਾ ਪੈਸਾ ਬਚਾਉਂਦਾ ਕੰਜੂਸ ਬੰਦਾ, ਪੈਸਾ ਪੈਸਾ।
ਆਪਾਂ ਤੇ ਕਈ ਵਾਰਾਂ ਪਰਵਾਹ ਨਹੀਂ ਨਾ ਕਰਦੇ, ਚੱਲ ਦਸਾਂ ਵੀਹਾਂ ਦੀ ਕੀ ਗੱਲ ਹੁੰਦੀ, ਸੌ ਪੰਜਾਹ ਦੀ ਕੀ ਗੱਲ ਹੁੰਦੀ ਆ। ਕੰਜੂਸ ਬੰਦਾ ਰੁਪਈਏ ਰੁਪਈਏ ਤੇ ਮਰਦਾ ਜੇ, ਰੁਪਈਆ ਤੇ ਛੱਡੋ ਪੰਜਾਹ ਪੰਜਾਹ ਪੈਸੇ ਚਵਾਨੀ ਚਵਾਨੀ ਤੇ ਮਰੀ ਜਾਂਦਾ। ਆ ਵੀ ਹਿਸਾਬ ਇਥੋਂ ਇੰਨਾ ਕੁ ਚਵਾਨੀ ਕੁ ਦਾ ਫਰਕ ਆ ਗਿਆ, ਇਹ ਬਣਦੇ ਆ ਮੇਰੇ। ਤੇ ਰੱਬ ਦਾ ਪਿਆਰਾ ਵੀ ਇਸੇ ਤਰ੍ਹਾਂ ਨਾਮ ਦੀ ਕੰਜੂਸੀ ਕਰਦਾ। ਉਹ ਕਹਿੰਦਾ ਕੋਈ ਸਵਾਸ ਖਾਲੀ ਚਲੇ ਨਾ ਜਾਵੇ ਜਿਹਦੇ ਵਿੱਚ ਰਾਮ ਦਾ ਨਾਮ ਨਾ ਲਿਆ ਹੋਵੇ, ਇਹ ਵੱਧ ਤੋਂ ਵੱਧ ਇਕੱਠਾ ਕਰ ਲਾਂ। ਤੈਸੇ ਸੰਤ ਜਨਾ ਰਾਮ ਨਾਮ ਨਾ ਛਾਡੈ। ਇਸੇ ਤਰ੍ਹਾਂ ਸੰਤ ਜਨ ਰੱਬ ਦੇ ਪਿਆਰੇ ਰਮੇ ਹੋਏ ਰਾਮ ਦੇ ਨਾਮ ਨੂੰ ਨਹੀਂ ਛੱਡਦੇ। ਭਗਤ ਨਾਮਦੇਵ ਕਹਿੰਦੇ ਭਾਵੇਂ ਮਾਰਦੇ ਮਾਰ ਦੇਣ, ਪਰ ਰਾਮ ਦਾ ਨਾਮ ਨਹੀਂ ਛੱਡਣਾ। ਇਹ ਪ੍ਰੀਤ ਹੈ ਉਹਨਾਂ ਦੀ, ਇਹ ਪਿਆਰ ਹੈ ਉਹਨਾਂ ਦਾ। ਭਗਤ ਸਾਹਿਬ ਜੀ ਇਸ ਤਰ੍ਹਾਂ ਕਹਿੰਦੇ ਰੱਬ ਦੇ ਪਿਆਰੇ ਦਾ ਪਿਆਰ ਜਿਹੜਾ ਹੈ ਉਹ ਨਾਮ ਦੇ ਨਾਲ ਹੁੰਦਾ ਹੈ। ਉਹ ਜਾਨ ਭਾਵੇਂ ਦੇ ਦੇਵੇ ਪਰ ਨਾਮ ਨਹੀਂ ਛੱਡਦਾ। ਤੇ ਭਗਤ ਜੀ ਜਿਹੜੇ ਆ ਤੁਰੇ ਫਿਰਦੇ ਨੇ, ਗੰਗਾ ਗਿਆ ਗੋਦਾਵਰੀ, ਕੋਈ ਗੰਗਾ ਤੇ ਗਿਆ ਇਸ਼ਨਾਨ ਕਰਨ, ਕੋਈ ਗਿਆ, ਗਿਆ ਇਹਨਾਂ ਦਾ ਤੀਰਥ ਹੈ ਜਿੱਥੇ ਪਿੰਡ ਭਰਾਉਣ ਜਾਂਦੇ ਨੇ, ਕੋਈ ਗੋਦਾਵਰੀ ਤੇ ਗਿਆ, ਉੱਥੇ ਜਾ ਕੇ ਇਹ ਕਰਮ ਕਾਂਡ ਕਰਦੇ ਨੇ। ਤੇ ਭਗਤ ਸਾਹਿਬ ਕਹਿੰਦੇ ਸੰਸਾਰ ਕੇ ਕੰਮ, ਇਹ ਸਾਰੇ ਸੰਸਾਰ ਦੇ ਕੰਮ ਆ, ਸੰਸਾਰ ਦੇ ਲੋਕਾਂ ਨੂੰ ਵਿਖਾਉਣ ਵਾਸਤੇ ਸਿਰਫ ਲੋਕਾਚਾਰੀ ਆ, ਲੋਕਾਚਾਰੀ, ਕਿਉਂਕਿ ਉੱਥੇ ਜਾਂਦੇ ਤੇ ਜ਼ਰੂਰ ਨੇ ਪਰ ਪਰਮੇਸ਼ਰ ਦਾ ਨਾਮ ਨਹੀਂ ਸਿਮਰਨ ਕਰਦੇ, ਨਹੀਂ ਚੇਤੇ ਕਰਦੇ ਰਾਮ ਨੂੰ। ਤੇ ਜਿਹੜਾ ਇਹਨਾਂ ਕਰਮਾਂ ਵਿੱਚ ਨਾ ਪੈ ਕੇ ਰਾਮ ਦੇ ਨਾਮ ਦਾ ਕਰਦਾ ਸਿਮਰਨ, ਭਗਤ ਸਾਹਿਬ ਜੀ ਕਹਿੰਦੇ ਨਾਰਾਇਣ ਸੋ ਪ੍ਰਸੰਨ ਹੋਏ ਤਾਂ ਸੇਵਕ ਨਾਮਾ। ਜਦੋਂ ਨਾਰਾਇਣ ਦਾ ਨਾਮ ਲੈਂਦਿਆਂ ਲੈਂਦਿਆਂ ਪ੍ਰਸੰਨ ਹੋ ਗਿਆ ਨਾ, ਉਹ ਖੁਸ਼ ਹੋ ਗਿਆ, ਉਹ ਪ੍ਰਸੰਨ ਹੋ ਗਿਆ ਵੀ ਮੈਂ ਇਹਨੂੰ ਕਸੌਟੀ ਦਾ ਤਾ ਦਿੱਤਾ ਤੇ ਇਹ ਪੂਰਾ ਉਤਰਿਆ, ਪੂਰਾ, ਇਹ ਡੋਲਿਆ ਨਹੀਂ, ਇਹ ਘਬਰਾਇਆ ਨਹੀਂ, ਇਹ ਛੱਡ ਕੇ ਗਿਆ ਨਹੀਂ, ਇਹ ਦੌੜਿਆ ਨਹੀਂ, ਉਹਦੇ ਤੇ ਫਿਰ ਪ੍ਰਸੰਨ ਹੋਇਆ। ਤਾਂ ਸੇਵਕ ਨਾਮਾ, ਭਗਤ ਨਾਮਦੇਵ ਜੀ ਕਹਿੰਦੇ ਫਿਰ ਅਸੀਂ ਉਹਦੇ ਸੇਵਕ ਬਣ ਗਏ। ਸੇਵਕ ਉਹਨੇ ਆਪਣੇ ਸੇਵਕ ਬਣਾ ਲੈਣਾ ਕੀਤਾ। ਜਦੋਂ ਉਹਦਾ ਨਾਮ ਜਪਦੇ ਰਹੇ, ਉਹਦਾ ਸਾਥ ਛੱਡਿਆ ਨਹੀਂ, ਉਹਦੀ ਕਿਰਪਾ ਸਦਕਾ ਉਹਦੇ ਚਰਨਾਂ ਨਾਲ ਜੁੜੇ ਰਹੇ, ਉਹਦੇ ਨਾਮ ਦੇ ਨਾਲ ਜੁੜੇ ਰਹੇ, ਤੇ ਉਹ ਸਾਡੇ ਤੇ ਪ੍ਰਸੰਨ ਹੋ ਗਿਆ, ਦਿਆਲੂ ਹੋ ਗਿਆ। ਜਿਹੜਾ ਫਿਰ ਇਸ ਤਰ੍ਹਾਂ ਦੁੱਖ ਦੇ ਸਮੇਂ ਤਿਆਗਦਾ ਨਹੀਂ ਨਾ, ਉਹ ਤੇ ਫਿਰ ਖੁਸ਼ੀ ਹੁੰਦੀ ਹੈ। ਤੇ ਜਿਹੜਾ ਮਾਲਕ ਨੂੰ ਦੁੱਖ ਦੇ ਸਮੇਂ ਮਾਲਕ ਦੁੱਖ ਦਿੰਦਾ ਪਰਖਣ ਵਾਸਤੇ ਤੇ ਛੱਡ ਕੇ ਭੱਜ ਜਾਂਦਾ, ਮਾਲਕ ਕਹਿੰਦਾ ਚੰਗਾ ਹੋਇਆ, ਇਹਨੇ ਮੁੜ ਕੇ ਵੀ ਦਗਾ ਦੇਣਾ ਸੀ, ਪਹਿਲਾਂ ਹੀ ਚਲੇ ਗਿਆ ਚੰਗਾ, ਪਰਖ ਲਿਆ ਇਹਨੂੰ ਚੰਗਾ। ਉਹਦੇ ਤੇ ਕਿਸੇ ਪ੍ਰਕਾਰ ਮਾਲਕ ਦੀ ਕੋਈ ਖੁਸ਼ੀ ਨਹੀਂ, ਕੋਈ ਪ੍ਰਸੰਨਤਾ ਨਹੀਂ। ਤੇ ਜਿਹੜਾ ਮਾਲਕ ਨੇ ਕਸੌਟੀ ਦਾ ਤਾਅ ਦਿੱਤਾ, ਦੁੱਖ ਦੇ ਵਿੱਚ ਪਾਇਆ, ਉਸ ਦੁੱਖ ਦੇ ਵਿੱਚ ਵੀ ਮਾਲਕ ਨੂੰ ਛੱਡ ਕੇ ਨਹੀਂ ਜਾਂਦਾ, ਉਹਨਾਂ ਤੇ ਫਿਰ ਉਹ ਪ੍ਰਸੰਨ ਹੁੰਦਾ ਹੈ, ਉਹਨਾਂ ਤੇ ਖੁਸ਼ ਹੁੰਦਾ ਹੈ। ਉਹ ਫਿਰ ਸੇਵਕ ਨੇ ਉਸ ਪਰਮੇਸ਼ਰ ਦੇ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ, ਕਰਤਾਰਪੁਰ ਸਾਹਿਬ ਦੀ ਧਰਤੀ, ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਲਾਂਗਰੀ ਨੂੰ ਕੋਲ ਬੁਲਾਇਆ, ਕਹਿਣ ਲੱਗੇ ਪਿਆਰਿਆ, ਪ੍ਰਸ਼ਾਦਾ ਅੱਠਾਂ ਪਹਿਰਾਂ 'ਚ ਇੱਕ ਵਾਰਾਂ ਹੀ ਤਿਆਰ ਕਰਨਾ ਹੀ ਹੁਣ, ਇੱਕ ਵਾਰਾਂ ਹੀ। ਸੱਤ ਬਚਨ ਸੱਚੇ ਪਾਤਸ਼ਾਹ ਜੀ। ਅੱਗੇ ਸਵੇਰ ਤੋਂ ਲੰਗਰ ਤਿਆਰ ਹੁੰਦਾ, ਸ਼ਾਮਾਂ ਤੱਕ ਵਰਤਦਾ। ਹੁਣ ਅੱਠਾਂ ਪਹਿਰਾਂ 'ਚ ਬਸ ਇੱਕੇ ਵਾਰਾਂ ਹੀ ਤਿਆਰ ਹੁੰਦਾ, ਇੱਕੇ ਵਾਰਾਂ ਹੀ ਵਰਤਦਾ। ਚੌਵੀਆਂ ਘੰਟਿਆਂ 'ਚ ਇੱਕ ਵਾਰਾਂ ਰੋਟੀ ਖਾਣ ਨੂੰ ਮਿਲਦੀ। ਤੇ ਕੰਮ ਕਰ ਚੱਲਦਾ ਸੀ ਵਾਹੀ ਦਾ। ਵਾਹੀ ਦੇ ਕਾਰਜ ਵਿੱਚ ਜ਼ੋਰ ਬੜਾ ਲੱਗਦਾ, ਮੁਸ਼ੱਕਤ ਬੜੀ ਲੱਗਦੀ ਹੈ ਤੇ ਭੁੱਖ ਬੜੀ ਲੱਗਦੀ ਕਰਤਾਰਪੁਰ ਸਾਹਿਬ ਦੀ ਧਰਤੀ ਤੇ। ਜਦੋਂ ਵੇਖਿਆ ਨਾ ਵੀ ਰੋਟੀ ਇੱਕ ਟਾਈਮ ਹੀ ਮਿਲਦੀ ਆ ਤੇ ਕੰਮ ਬਹੁਤਾ ਸਖਤ ਆ, ਉਹ ਜਿੰਨੇ ਕੋਲ ਸਨ ਉਹਨਾਂ ਵਿੱਚੋਂ ਅੱਧੇ ਭੱਜ ਗਏ, ਅੱਧੇ ਅੱਧੇ ਭੱਜ ਗਏ ਵੀ ਜਦੋਂ ਰੋਟੀ ਨਹੀਂ ਮਿਲਣੀ ਕੰਮ ਕਾਹਦਾ ਕਰੀਏ, ਰੋਟੀ ਵਾਸਤੇ ਬੰਦਾ ਕਰਦਾ, ਦੌੜ ਗਏ। ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਕੁਝ ਦਿਨ ਵੇਖਿਆ ਵੀ ਭੀੜ ਘਟ ਗਈ ਆ, ਕਿਉਂਕਿ ਸੱਚੇ ਬੰਦੇ ਸਾਥ ਨਿਭਾਉਣ ਵਾਲੇ ਥੋੜ੍ਹੇ ਹੁੰਦੇ, ਝੂਠਿਆਂ ਦੀ ਭੀੜ ਹੁੰਦੀ ਹੈ, ਖਾਣ ਪੀਣ ਵਾਲਿਆਂ ਦੀ ਭੀੜ ਹੁੰਦੀ ਹੈ, ਸਾਥ ਨਿਭਾਉਣ ਵਾਲਿਆਂ ਦੀ ਭੀੜ ਨਹੀਂ ਹੁੰਦੀ। ਸੱਚਿਆਂ ਦੀ ਭੀੜ ਘੱਟ ਹੁੰਦੀ ਹੈ, ਝੂਠਿਆਂ ਦੀ ਜ਼ਿਆਦਾ ਹੁੰਦੀ। ਸਤਿਗੁਰੂ ਜੀ ਨੇ ਵੇਖਿਆ ਵੀ ਅੱਧੇ ਕੁ ਰਹਿ ਗਏ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਫੇਰ ਸੱਦਿਆ ਲਾਂਗਰੀ ਨੂੰ, ਕਹਿਣ ਲੱਗੇ ਪਿਆਰਿਆ, ਸੋਲਾਂ ਪਹਿਰਾਂ ਬਾਅਦ ਇੱਕ ਦਿਨ ਛੱਡ ਕੇ ਅਗਲੇ ਦਿਨ ਭੋਜਨ ਤਿਆਰ ਕਰਨਾ। ਜਿਵੇਂ ਅੱਜ ਕੀਤਾ ਨਾ, ਕੱਲ੍ਹ ਨੂੰ ਨਹੀਂ ਦੇਣੀ ਰੋਟੀ ਕਿਸੇ ਨੂੰ, ਅਗਲੇ ਦਿਨ ਬਣਾਉਣੀ। ਕਹਿੰਦਾ ਜੀ ਸੱਤ ਬਚਨ।
ਹੁਣ ਜਦੋਂ ਇਸ ਤਰ੍ਹਾਂ ਹੋਇਆ ਵੀ ਸੋਲਾਂ ਪਹਿਰਾਂ ਬਾਅਦ ਰੋਟੀ, ਕੰਮ ਬਹੁਤਾ ਸਖਤ ਆ, ਉਹ ਜਿਹੜੇ ਕੋਲ ਸਨ ਉਹਨਾਂ ਵਿੱਚੋਂ ਅੱਧੇ ਹੋਰ ਭੱਜ ਗਏ, ਚੌਥਾ ਘੇਸਾ ਹੀ ਰਹਿ ਗਏ, ਚੌਥਾ ਘੇਸਾ। ਕਵੀ ਸੰਤੋਖ ਸਿੰਘ ਜੀ ਕਹਿੰਦੇ ਉਹੋ ਹੀ ਰਹਿ ਗਏ ਜਿਹੜੇ ਕਹਿੰਦੇ ਸਨ ਬਾਬਾ ਨਾਨਕ ਮਰ ਭਾਵੇਂ ਜਾਈਏ ਤੈਨੂੰ ਛੱਡ ਕੇ ਨਹੀਂ ਜਾਂਦੇ, ਤੇਰੇ ਜੂ ਹੋ ਗਏ, ਤੇਰੇ ਜੂ ਬਣ ਗਏ, ਤੇਰੇ ਨਾਲ ਜੋ ਸਾਡਾ ਸਨੇਹ ਬਣ ਗਿਆ, ਹੁਣ ਮਾਰ ਭਾਵੇਂ ਦੇ, ਰੋਟੀ ਸੋਲਾਂ ਪਹਿਰਾਂ ਦੀ ਛੱਡ ਕੇ ਭਾਵੇਂ ਮਹੀਨੇ ਬਾਅਦ ਦੇ, ਪਰ ਛੱਡ ਕੇ ਨਹੀਂ ਜਾਂਦੇ, ਮਰ ਜਾਵਾਂਗੇ ਗੱਲ ਵੱਖਰੀ, ਉਹੋ ਹੀ ਰਹਿ ਗਏ। ਤੇ ਜਦੋਂ ਸਤਿਗੁਰੂ ਨੇ ਵੇਖਿਆ ਨਾ ਵੀ ਇਹ ਪੱਕੇ ਨੇ, ਇਹ ਕੱਚੇ ਨਹੀਂ, ਇਹਨਾਂ ਨੂੰ ਸੰਕਟ ਵਿੱਚ ਪਾਇਆ ਤੇ ਡੋਲੇ ਨਹੀਂ, ਘਬਰਾਏ ਨਹੀਂ, ਜਿਹੜੇ ਘਬਰਾਉਣ ਵਾਲੇ ਸਨ ਉਹ ਦੌੜ ਗਏ, ਇਹ ਪੱਕੇ ਨੇ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਤੇ ਬੜੀ ਖੁਸ਼ੀ ਹੋਈ, ਬੜੀ ਪ੍ਰਸੰਨਤਾ। ਤੇ ਸਤਿਗੁਰੂ ਜੀ ਨੇ ਲਾਂਗਰੀ ਨੂੰ ਕਿਹਾ ਵੀ ਲੰਗਰ ਪਹਿਲਾਂ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਸਵੇਰੇ ਸ਼ਾਮ ਤਿਆਰ ਕਰ, ਜਿੰਨਾ ਕੋਈ ਮਰਜ਼ੀ ਛਕੇ। ਤੇ ਭਗਤ ਸਾਹਿਬ ਕਹਿੰਦੇ ਫਿਰ ਉਹਦੇ ਤੇ ਪ੍ਰਸੰਨ ਹੁੰਦੇ ਨਾ, ਜਦੋਂ ਪ੍ਰਸੰਨ ਹੋ ਗਿਆ ਨਾ ਨਾਰਾਇਣ ਮੇਰੇ ਤੇ ਪ੍ਰਸੰਨ ਹੋ ਗਿਆ ਤੇ ਮੈਨੂੰ ਉਹਨੇ ਆਪਣਾ ਸੇਵਕ ਬਣਾ ਲਿਆ, ਮੈਂ ਉਹਦਾ ਸੇਵਕ।